را به Mile similarities <laughs> Daoطiy balo sarge b Шарge b eso Duwra Dora Tar Kin ada avenues Naar, ter rall like Hneeralo tiyo tiyo 38 ਕਿੰਨਾ ਨਰਾ ਜੀ ਉਸ ਤੋਂ ਫਿਰ ਜਦੋਂ ਕੱਢਦਾ ਕੋਈ ਨਹੀਂ ਕੱਢਦਾ ਕੰਡੂ ਕੋਕਾ ਤਾਂ ਮੋਰ ਬੇਗੀ ਮੇਰਾ ਬੇਟਾ ਸੁਆ ਉਹ ਤੇਰਾ ਕੰਮ ਤੋਂ ਰਸੀ ਪਹਿਲਾ ਵਿਚਾਰ ਹੋਲੀ ਦੀ ਪੜਤੀ ਦੇਖਦਾ ਸੀ ਪਹਿਲਾ ਵਿਚਾਰ ਪੇਪਰ ਕਰਕੇ ਉਹਦੇ ਪੈਸੇ ਦੇਣੇ ਸੀਗੇ ਕਹਿੰਦਾ ਦਿਹਾੜੀ ਜਾਇਆ ਕਰੂਣਾ ਭੱਜਣ ਜਾਂਦਾ ਸੀ ਤੜਕੇ ਵੇ ਉਹੀ ਗੱਲਾ ਇੱਕ ਸੀਗਾ ਵਿਚਾਰ ਉਹੀ ਰੱਬ ਨੂੰ ਚੰਗਾ ਲੱਗਿਆ ਕੀ ਕਰਤ ਨੇ ਆ ਸੌਖ ਵੀ ਸਿੰਘ ਦੀ ਆਪਣੇ ਕੰਮ ਤੋਂ ਆ ਰਿਹਾ ਸੀਗਾ اٹਕਦਾ ਟਾਈਮ ਸੀਗਾ ਜੀ اٹਕੇ ਟਾਈਮ ਤੋਂ ਉਹ ਇੱਥੇ ਸੱਪਰ ਦੇ ਨਾਲ ਵੀ ਪੈਰ ਉਹਨਾਂ ਦਾ ਚਲਕ ਗਿਆ ਇਸ ਕਰਕੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਉਹ ਫੌਜ ਦੀ ਵੀ ਟ੍ਰੇਨਿੰਗ ਕਰ ਰਹੇ ਸੀਗੇ ਬਹੁਤ ਪੜੇ ਸੀਗੇ ਫੌਜ ਦੀ ਟ੍ਰੇਨਿੰਗ ਕਰ ਰਹੇ ਸੀ ਇਸ ਕਰਕੇ ਉਹਨਾਂ ਦੀ ਵੀ ਪੈਰ ਦਰਖਣ ਕਾਰਨ ਬਹੁਤ ਉਹ ਸੱਪਰ ਦੇ ਨਾਲ ਡੈਥ ਹੋ ਗਈ ਆ ਤੇ ਉਹ ਬਹੁਤ ਗਰੀਬ ਬੰਦੇ ਨੇ ਜੀ ਇਹਨਾਂ ਦੀ ਕੋਈ ਸੋ ਇਹਦਾ ਕੀ ਕੀਤਾ ਜਾਵੇ ਹੁਣ ਐ ਕਰਕੇ ਵੀ ਅੱਗੇ ਪਹਿਲਾਂ ਵੀ ਮੋਤਾ ਹੋ ਚੁੱਕੀਆਂ ਨੇ ਤੇ ਤਿੰਨ ਲੱਖ ਮੁੰਡੇ ਦੀ ਰਤੂ ਕੀ ਛੋਟੇ ਸੀ ਉਹ ਵੀ ਸੱਪੜ ਵਿੱਚ ਟਿਕ ਕੇ ਹੋਈ ਆ ਇਹਦਾ ਕੋਈ ਹੱਲ ਕੀਤਾ ਜਾਵੇ ਤੇ ਹਾਂ ਅੱਗੇ ਬਾਰਸ਼ਾ ਵੀ ਆ ਰਹੇ ਨੇ ਬਾਰਸ਼ਾ ਕਰਕੇ ਇਹਨਾਂ ਦੇ ਘਰਾਂ ਵਿੱਚ ਪਾਣੀ ਵੀ ਆ ਸਕਦਾ ਜੀ ਤੇ ਇਹਨਾਂ ਦੀ ਕੋਈ ਸਹਾਇਤਾ ਜਾਂ ਕੋਈ ਹੱਲ ਕੀਤਾ ਜਾਵੇ ਅਸੀਂ ਕਹਿਣਾ ਚਾਹੁੰਦੇ ਜੀ ਇੱਥੇ ਸੁਖਪ੍ਰੀਤ ਸਿੰਘ ਮੁੰਡਾ ਜਿਹੜਾ ਭਰਤੀ ਦੀ ਟ੍ਰੇਨਿੰਗ ਦੀ ਤਿਆਰੀ ਕਰ ਰਿਹਾ ਸੀਗਾ ਹੁਣ ਛੁੱਟੀਆਂ ਹੁਣ ਕਰਕੇ ਉਹ ਆਪ ਦੇ ਨਾਲ ਕੰਮ ਤੋਂ ਆ ਰਿਹਾ ਸੀ ਤਕਰੀਬਨ 8 ਵਜੇ ਜੀ ਲਾਈਟ ਨਾ ਹੋਣ ਕਰਕੇ ਉਹ ਇਧਰ ਦੀ ਆਪਦੇ ਰਸਤੇ ਤੁਰੇ ਹੁੰਦਾ ਸੀਗਾ ਉਹ ਛੱਪੜ ਦੇ ਵਿੱਚ ਪੈਰਸਲ ਕਿਉਂ ਡਿੱਗ ਪਈ ਇਸ ਕਰਕੇ ਉਹਦੀ ਮੌਤ ਹੋ ਗਈ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂਗੇ ਸਰਕਾਰ ਤੋਂ ਮੰਗ ਕਰਦੇ ਆਂਗੇ ਵੀ ਇਹ ਪਾਣੀ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜੀ ਆਕਾ ਨੂੰ ਵਾਰਸ਼ਾਂ ਦਾ ਟਾਈਮ ਹੋ ਗਿਆ ਜੀ ਆਰਥਿਕ ਟਾਈਮ ਹੋਣ ਕਰਕੇ ਵੀ ਘਰਾਂ 'ਚ ਵੀ ਪਾਣੀ ਫੜ ਸਕਦਾ तकरीबन ਉੱਤੇ ਹੀ ਚੜਿਆ ਪਿਆ ਪਾਣੀ ਇਹਨਾਂ ਦੀ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂਦੇ ਵੀ ਇਹ ਪਾਣੀ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜੀ ਸਾਰੇ ਪਿੰਡ ਦਾ ਪਾਣੀ ਇੱਥੇ ਡਿੱਗਦਾ ਜੀ ਆ ਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹ ਦਾ ਹੱਲ ਕੱਢਿਆ ਜਾਵੇ ਇਹਦਾ ਨਿਕਾਸ ਕਰਿਆ ਜਾਵੇ ਜਿੱਥੇ ਭਿਆਨਕ ਮਾਰੀਆਂ ਦੇ ਕਾਰਨ ਇੱਥੇ ਪਹਿਲਾਂ ਵੀ ਇੱਕ ਦੋ ਮਤਾਂ ਹੋਚ ਹੋਚਲੀਆਂ ਨੇ ਇੱਥੇ ਜੀ ਤੇ ਇੱਕ ਛੋਟਾ ਜਿਹਾ ਬੱਚਾ ਪਹਿਲਾਂ ਵੀ ਇੱਥੇ ਨਾ ਛੱਪੜ ਦੇ ਵਿੱਚ ਡਿੱਗ ਕੇ ਮਰ ਚੁੱਕਿਆ ਜੀ ਤੇ ਹੁਣ ਇਹ ਨੌਜਵਾਨ ਮੁੰਡਾ ਜੀ 21-22 ਸਾਲਾਂ ਦਾ ਮੁੰਡਾ ਸੀਗਾ ਤੇ ਇਹ ਵੀ ਮਤਲਬ ਇੱਥੇ ਇਹਦੇ ਵਿੱਚ ਡਿੱਗ ਕੇ ਮਰ ਗਿਆ ਜੀ ਕੋਈ ਲਾਈਟ ਦਾ ਪ੍ਰਬੰਧ ਨਹੀਂ ਹੈਗਾ ਜਿੱਥੇ ਉਹ ਰਾਤ ਨੂੰ ਤੁਰਿਆ ਆਉਂਦਾ ਸੀਗਾ ਆਪਦੇ ਕੰਮ ਤੋਂ ਆ ਰਿਹਾ ਸੀਗਾ ਇਸ ਕਰਕੇ ਉਹ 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 ਹੋ ਗਿਆ ਜੀ